KUCHH GAALAN DIL DIYAN ਵੱਲੋਂ ਦੇਸ਼ ਦੁਨੀਆ ਵਿੱਚ ਬੈਠੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਾਂਗੇ ਅਮਰ ਸਿੰਘ ਚਮਕੀਲੇ ਦੀ। ਅੱਜ ਵੀ ਬਹੁਤ ਲੋਕ ਕਹਿੰਦੇ ਨੇ ਕਿ ਅਮਰ ਸਿੰਘ ਚਮਕੀਲਾ ਆਪਣੀ ਜਿੱਦ ਤੇ ਅੜ ਗਿਆ ਸੀ ਕਿ ਮੈਂ ਤਾਂ ਇਸ ਤਰ੍ਹਾਂ ਦੇ ਗੀਤ ਹੀ ਗਾਵਾਂਗਾ, ਜੋ ਉਸ ਦੀ ਮੌਤ ਦਾ ਕਾਰਨ ਬਣਿਆ, ਪਰ ਇਹ ਗੱਲ ਸਰਾਸਰ ਝੂਠ ਹੈ। ਇਹ ਸੱਚ ਕੁਝ ਲੋਕ ਹੀ ਜਾਣਦੇ ਨੇ ਕਿ ਚਮਕੀਲਾ ਕਿੰਨਾ ਡਰੂ ਤੇ ਸਾਫ਼ ਦਿਲ ਇਨਸਾਨ ਸੀ। ਉਹ ਕਿਸੇ ਦੀ ਭਾਵਨਾ ਨੂੰ ਠੇਸ ਪਹੁੰਚਾਉਣ ਵਾਲਾ ਨਹੀਂ ਸੀ। ਜਦੋਂ ਖਾੜਕੂਆਂ ਵੱਲੋਂ ਧਮਕੀ ਮਿਲੀ ਤਾਂ ਉਸ ਤੋਂ ਬਾਅਦ ਉਸਨੇ ਆਪਣੀ ਗੀਤਕਾਰੀ ਵਿੱਚ ਸੁਧਾਰ ਲਿਆਂਦਾ ਸੀ। ਉਸਨੇ ਅਸ਼ਲੀਲਤਾ ਵਾਲੇ ਗੀਤ ਗਾਉਣੇ ਬੰਦ ਕਰ ਦਿੱਤੇ ਸੀ। ਇਹ ਗੱਲ ਸੱਚ ਹੈ, ਪਰ ਇੱਕ ਗੀਤ ਐਸਾ ਸੀ ਜੋ ਧਮਕੀ ਮਿਲਣ ਤੋਂ ਪਹਿਲਾਂ ਰਿਕਾਰਡ ਹੋ ਚੁੱਕਿਆ ਸੀ। ਉਹ ਗੀਤ ਸੀ ਉਹ ਤੱਕਦਾ ਰਿਹਾ ਤੇ ਮੈਂ ਸਿਖਰ ਦੁਪਹਿਰੇ ਨਹਾਉਂਦੀ ਸੀ। ਸਾਵਣ ਸਿੰਘ ਸਿਵਿਆ ਦੱਸਦੇ ਨੇ ਕਿ ਮੈਂ ਖੁਦ ਚਮਕੀਲੇ ਨੂੰ ਕਿਹਾ ਸੀ ਕਿ ਇਹ ਗੀਤ ਵਿੱਚੋਂ ਕਢਵਾ ਦਿਓ, ਇਹ ਗੀਤ ਸਾਡਾ ਕਾਫੀ ਨੁਕਸਾਨ ਕਰ ਸਕਦਾ ਹੈ। ਇਸ ਤੋਂ ਬਾਅਦ ਸਵਰਨ ਸਿੰਘ ਸਿਵਿਆ ਤੇ ਅਮਰ ਸਿੰਘ ਚਮਕੀਲੇ ਨੇ ਖੁਦ ਲੀਗਲ ਨੋਟਿਸ ਟਾਈਪ ਕਰਵਾ ਕੇ ਐਚ ਐਮ ਬੀ ਨੂੰ ਭੇਜਿਆ। ਉਹ ਨੋਟਿਸ ਅੱਜ ਵੀ ਐਚ ਐਮ ਬੀ ਦੀ ਫਾਈਲ ਵਿੱਚ ਲੱਗਿਆ ਹੋਇਆ ਹੈ। ਇਸ ਦੇ ਬਾਵਜੂਦ ਚਮਕੀਲਾ ਨੇ ਉਸ ਦੀ ਥਾਂ ਨਵਾਂ ਗੀਤ ਰਿਕਾਰਡ ਕਰਵਾ ਦਿੱਤਾ। ਜੋ ਨਵਾਂ ਗੀਤ ਰਿਕਾਰਡ ਕਰਾਇਆ ਗਿਆ, ਉਸ ਦਾ ਨਾਂ ਸੀ ਝੱਗਾ ਚੱਕ ਚੌਧਰੀ ਤੇ ਗੁੰਡੀ ਰਨ ਪ੍ਰਧਾਨ। ਕੈਸਟ ਵਿੱਚ ਗੀਤ ਦਾ ਨਾਂ ਤਾਂ ਬਦਲ ਦਿੱਤਾ ਗਿਆ, ਪਰ ਅੰਦਰ ਗੀਤ ਉਹੀ ਵੱਜਦਾ ਰਿਹਾ। ਅੱਜ ਵੀ ਤੁਸੀਂ ਚੈੱਕ ਕਰ ਸਕਦੇ ਹੋ, ਉਹੀ ਗੀਤ ਵੱਜਦਾ ਹੈ, ਉਹ ਤੱਕਦਾ ਰਿਹਾ ਤੇ ਮੈਂ ਸਿਖਰ ਦੁਪਹਿਰੇ ਨਹਾਉਂਦੀ ਸੀ। ਇਹ ਗਲਤੀ ਸਰਾਸਰ ਕੰਪਨੀ ਦੀ ਸੀ। ਕੰਪਨੀ ਵੱਲੋਂ ਇਹ ਗਲਤੀ ਕਿਵੇਂ ਹੋਈ, ਬੇਈਮਾਨੀ ਸੀ ਜਾਂ ਕੋਈ ਅਣਜਾਣੀ ਭੁੱਲ, ਇਹ ਤਾਂ ਰੱਬ ਹੀ ਜਾਣਦਾ ਹੈ। ਇਹ ਗੀਤ ਅਮਰ ਸਿੰਘ ਚਮਕੀਲਾ ਦੀ ਮੌਤ ਦਾ ਕਾਰਨ ਬਣ ਗਿਆ। ਇਸ ਗੀਤ ਕਰਕੇ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਅਮਰ ਸਿੰਘ ਚਮਕੀਲੇ ਨੇ ਲੁੱਚਪੁਣੇ ਵਾਲੇ ਗੀਤ ਗਾਣੇ ਬੰਦ ਨਹੀਂ ਕੀਤੇ, ਪਰ ਇਹ ਗੱਲ ਸੱਚ ਨਹੀਂ ਸੀ। ਚਮਕੀਲਾ ਪੰਜਾਬ ਦਾ ਇੱਕ ਸੱਚਾ ਪੁੱਤ ਸੀ। ਉਹ ਆਪਣੇ ਲੋਕਾਂ ਦੀ ਧੜਕਣ ਸੀ। ਉਹ ਪੰਜਾਬੀ ਮਾਂ ਬੋਲੀ ਦਾ ਇੱਕ ਸੱਚਾ ਸਿਪਾਹੀ ਸੀ। ਇਸ ਦੇ ਸੰਬੰਧ ਵਿੱਚ ਅਸੀਂ ਅਮਰ ਸਿੰਘ ਚਮਕੀਲਾ ਦਾ ਸ਼੍ਰੀਦੇਵੀ ਨਾਲ ਇੱਕ ਕੈਨੇਡਾ ਵਾਲਾ ਕਿੱਸਾ ਸਾਂਝਾ ਕਰਦੇ ਹਾਂ। ਇੱਕ ਵਾਰ ਕੈਨੇਡਾ ਸ਼ੋਅ ਤੇ ਚਮਕੀਲੇ ਨੂੰ ਸ਼੍ਰੀਦੇਵੀ ਮਿਲੀ। ਚਮਕੀਲਾ ਫਿਲਮਾਂ ਬਹੁਤ ਘੱਟ ਦੇਖਦਾ ਸੀ ਕਿਉਂਕਿ ਉਸ ਕੋਲ ਸਮਾਂ ਹੀ ਨਹੀਂ ਹੁੰਦਾ ਸੀ, ਪਰ ਉਸ ਨੇ ਨਗੀਨਾ ਫਿਲਮ ਵੇਖੀ ਸੀ। ਚਮਕੀਲੇ ਨੇ ਸ਼੍ਰੀਦੇਵੀ ਨੂੰ ਪੁੱਛਿਆ ਕਿ ਤੁਸੀਂ ਨਗੀਨਾ ਵਿੱਚ ਕੰਮ ਕੀਤਾ ਸੀ? ਇਹ ਸੁਣ ਕੇ ਸ਼੍ਰੀਦੇਵੀ ਨੂੰ ਗੁੱਸਾ ਆ ਗਿਆ। ਉਹ ਸੋਚਣ ਲੱਗ ਗਈ ਕਿ ਮੈਂ ਇੰਨੀ ਵੱਡੀ ਸਟਾਰ ਹਾਂ, ਇਹ ਮੈਨੂੰ ਨਹੀਂ ਜਾਣਦਾ। ਪਰ ਜਦੋਂ ਚਮਕੀਲਾ ਸਟੇਜ ਤੇ ਗਿਆ, ਦਸ ਮਿੰਟ ਤਾਲੀਆਂ ਹੀ ਬੰਦ ਨਾ ਹੋਈਆਂ। ਉਦੋਂ ਸ਼੍ਰੀਦੇਵੀ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਉਸਨੇ ਜਾਣ ਲਿਆ ਕਿ ਅਸਲ ਸਟਾਰ ਕੌਣ ਹੈ। ਜਦੋਂ ਤੀਜੀ ਵਾਰ ਅਮਰ ਸਿੰਘ ਚਮਕੀਲੇ ਦਾ ਗੀਤ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ ਦੀ ਫਰਮਾਇਸ਼ ਆਈ ਤਾਂ ਸ਼੍ਰੀਦੇਵੀ ਖੁਦ ਸਟੇਜ ਦੇ ਕੋਲ ਆ ਕੇ ਨੱਚਣ ਲੱਗ ਪਈ। ਬਾਅਦ ਵਿੱਚ ਸ਼੍ਰੀਦੇਵੀ ਨੇ ਕਿਹਾ, ਤੂੰ ਹਿੰਦੀ ਫਿਲਮ ਕਰ, ਮੈਂ ਤੇਰੇ ਨਾਲ ਹੀਰੋਇਨ ਦਾ ਰੋਲ ਕਰਾਂਗੀ। ਚਮਕੀਲੇ ਨੇ ਉਸੇ ਸਮੇਂ ਸਾਫ਼ ਇਨਕਾਰ ਕਰ ਦਿੱਤਾ। ਉਸਨੇ ਕਿਹਾ, ਮੇਰੀ ਆਡੀਅੰਸ ਪੰਜਾਬੀ ਹੈ, ਮੈਂ ਹਿੰਦੀ ਫਿਲਮ ਨਹੀਂ ਕਰ ਸਕਦਾ। ਮੈਂ ਤਾਂ ਆਪਣੇ ਪੰਜਾਬੀ ਗੀਤ ਅਤੇ ਪੰਜਾਬੀ ਸਿਨੇਮੇ ਨਾਲ ਹੀ ਖੁਸ਼ ਹਾਂ। ਚਮਕੀਲੇ ਦਾ ਇੱਕ ਦੌਰ ਸੀ, ਉਹ ਨਾ ਤਾਂ ਕਿਸੇ ਕੰਪਨੀ ਦੇ ਦਬਾਅ ਵਿੱਚ ਆਇਆ ਤੇ ਨਾ ਉਸਦੇ ਸਮੇਂ ਕਿਸੇ ਹੋਰ ਦੇ ਗੀਤ ਚੱਲੇ। ਉਸ ਦੇ ਗੀਤ ਮੁੰਬਈ ਦੀ ਫਿਲਮਾਂ ਤੇ ਵੀ ਭਾਰੀ ਪੈ ਰਹੇ ਸਨ, ਪਰ ਉਸ ਦੀ ਇਹ ਵਧਦੀ ਹੋਈ ਸ਼ੋਹਰਤ ਹੀ ਉਸ ਦੀ ਮੌਤ ਦਾ ਕਾਰਨ ਬਣ ਗਈ। ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਸਾਡੇ ਕੋਲੋਂ ਉਹ ਅਨਮੋਲ ਹੀਰਾ ਹਮੇਸ਼ਾ ਲਈ ਗੁੰਮ ਹੋ ਗਿਆ। ਦੋਸਤੋ, ਤੁਸੀਂ ਅਮਰ ਸਿੰਘ ਚਮਕੀਲੇ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟਾਂ ਵਿੱਚ ਸਾਂਝੀ ਜ਼ਰੂਰ ਕਰਨਾ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀ ਵਾਲੀਆਂ ਵੀਡੀਓ ਲਈ ਜੁੜੇ ਰਹੋ ਸਾਡੇ ਚੈਨਲ KUCHH GAALAN DIL DIYAN ਦੇ ਨਾਲ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।